ਬਣਾ ਲਾ ਰੋਟੀ।
ਮੈਂ ਨਹੀਂ ਬਣਾਉਣਾ, ਮੇਰਾ ਸਿਰ ਦੁਖਦਾ।
ਆ ਦੇਖ ਓਏ।
ਹਾਂ।
ਸਤਿ ਸ੍ਰੀ ਅਕਾਲ ਕਰ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਸਾਰਿਆਂ ਦਾ?
ਮੈਂ ਸਤਿ ਸ਼੍ਰੀ ਅਕਾਲ ਕਰੂੰਗਾ ਮੈਂ। ਮੈਂ ਸਤਿ ਸ਼੍ਰੀ ਅਕਾਲ ਕਰੂੰਗਾ ਮੈਂ।
ਕਿਉਂ?
ਮੈਂ ਨਹੀਂ ਕਰੂੰਗਾ।
ਕਿਉਂ ਨਹੀਂ ਕਰੂੰਗਾ ਤੂੰ? ਹੈਂ?
ਮੈਂ ਨਹੀਂ ਕਰੂੰਗਾ।
ਜਾ ਬਣਾ ਲਾ ਯਾਰ ਰੋਟੀ।
ਮੈਂ ਵੀ ਵੀਡੀਓ ਬਣਾਊਂਗਾ।
ਮੈਂ ਇਹਨੂੰ ਰੋਟੀ ਕਹਿ ਰਿਹਾ ਤਾਂ ਹੋਰ ਹੀ ਗੱਲ ਕਰਦੀ ਪਈ ਆ।
ਮੈਂ ਵੀ ਵੀਡੀਓ ਬਣਾਊਂਗਾ।
ਨਹੀਂ ਬੇਟਾ।
ਮੈਂ ਵੀ ਵੀਡੀਓ ਬਣਾਊਂਗਾ।
ਆ ਰੇ ਫਿਰ ਮੈਂ ਕੀ ਕਰਦਾ ਪਿਆ ਨਾ। ਕਹਿ ਹੈਲੋ ਦੋਸਤੋ। ਏਦਾਂ ਨਹੀਂ ਕਰੀਦਾ। ਜਦੋਂ ਲਾਈਵ ਹੋ ਜਾਓ ਨਾ, ਏਦਾਂ ਨਹੀਂ ਕਰੀਦਾ ਬੇਟਾ।
ਏਦਾਂ ਕਰੀਦਾ।
ਏਦਾਂ। ਹੈਲੋ। ਆ ਦੇਖੋ, ਹਟਦਾ ਨਹੀਂ ਇਹ। ਦੇਖੋ।
ਕੋਈ ਚੱਜ ਦੀ ਗੱਲ ਕਰ ਤੂੰ।
ਚੱਜ ਦੀ ਗੱਲ, ਹੁਣ ਮੈਂ ਤੈਨੂੰ ਰੋਟੀ ਰੋਟੀ ਕਹੀ ਜਾਂਦਾ ਤਾਂ ਤੇਰੇ ਕੋਲ ਰੋਟੀ ਨਹੀਂ ਬਣਦੀ। ਬਣਾ। ਸਿਰ ਕਾਹਦਾ ਦੁਖਦਾ ਯਾਰ? ਜਦੋਂ ਦੇਖੋ ਤੇਰਾ ਸਿਰ ਹੀ ਦੁਖਦਾ ਰਹਿੰਦਾ, ਕਦੀ ਕੁਛ ਹੁੰਦਾ, ਕਦੀ ਕੁਛ ਹੁੰਦਾ ਤੈਨੂੰ। ਉੱਠ ਜਾ। ਉਰੇ ਆ, ਉਰੇ ਆ, ਉਰੇ ਆ, ਮੇਰੀ ਗੱਲ ਤਾਂ ਸੁਣ ਲਾ। ਓ ਮੇਰੀ ਗੱਲ ਤਾਂ ਸੁਣ।